ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਸ੍ਰੀ ਗੁਰੂ ਨਾਨਕ ਦੇਵ ਜੀ ਜਵਾਲਾ ਜੀ ਤੋਂ ਚੱਲ ਕੇ ਕਾਂਗੜੇ ਤੋਂ ਹੁੰਦੇ ਹੋਏ ਕੀੜ ਨਗਰ ਵਿਖੇ ਪਹੁੰਚ ਗਏ ਸਨ। ਕੀੜ ਨਗਰ ਤੇ ਕੀੜ ਲੋਕਾਂ ਦਾ ਰਾਜ ਸੀ। ਕੀੜ ਨਗਰ ਦਾ ਰਾਜ ਕਾਂਗੜੇ ਦੇ ਰਾਜ ਦੇ ਅਧੀਨ ਸੀ। ਇਹ ਕੀੜ ਲੋਕ ਬੜੇ ਨਿਰਦਈ ਸਨ। ਸ੍ਰੀ ਗੁਰੂ ਨਾਨਕ ਦੇਵ ਜੀ, ਭਾਈ ਬਾਲਾ ਜੀ ਅਤੇ ਭਾਈ ਮਰਦਾਨਾ ਜੀ ਉੱਥੇ ਇੱਕ ਮੰਦਰ ਦੇ ਨਜ਼ਦੀਕ ਬਿਰਾਜਮਾਨ ਹੋ ਗਏ ਸਨ। ਭਾਈ ਮਰਦਾਨਾ ਜੀ ਨੇ ਵੇਖਿਆ ਕਿ ਇਸ ਨਗਰ ਦੀ ਧਰਤੀ ਅਤੇ ਦਰਖਤ ਕਾਲੇ ਹੋਏ ਹਨ। ਇੱਥੋਂ ਦੇ ਲੋਕ ਵੀ ਜੋ ਹੱਥ ਆਉਂਦਾ ਉਹੀ ਖਾਈ ਜਾਂਦੇ ਹਨ। ਇੱਥੋਂ ਤੱਕ ਕਿ ਪੰਛੀਆਂ ਦੇ ਛੋਟੇ-ਛੋਟੇ ਮਾਸੂਮ ਬੱਚੇ ਅਤੇ ਸੱਪਾਂ ਦੇ ਆਂਡੇ ਵੀ ਖਾ ਜਾਂਦੇ ਹਨ। ਭਾਈ ਮਰਦਾਨਾ ਜੀ ਨੇ ਗੁਰੂ ਜੀ ਨੂੰ ਪੁੱਛਿਆ ਕਿ ਇਹ ਲੋਕ ਇੰਨੇ ਨਿਰਦਈ ਕਿਉਂ ਹਨ? ਆਪਣੇ ਤੋਂ ਪਹਿਲਾਂ ਤਾਂ ਇੱਥੇ ਕੋਈ ਨਹੀਂ ਆਇਆ ਹੋਣਾ। ਗੁਰੂ ਜੀ ਨੇ ਦੱਸਿਆ ਕਿ ਮਰਦਾਨਾ, ਇੱਥੇ ਇੱਕ ਰਾਜਾ ਬਹੁਤ ਵੱਡੇ ਲਾਮ ਲਸ਼ਕਰ ਨਾਲ ਆਇਆ ਸੀ। ਇੱਥੋਂ ਦੇ ਰਾਜੇ ਨੇ ਉਸ ਰਾਜੇ ਨੂੰ ਕਿਹਾ ਕਿ ਜਾਂ ਤਾਂ ਸਾਡੇ ਰਾਜ ਵਿੱਚੋਂ ਚਲੇ ਜਾਵੋ, ਨਹੀਂ ਤਾਂ ਸਾਡੇ ਰਾਜ ਦਾ ਭੋਜਨ ਖਾਣਾ ਸਵੀਕਾਰ ਕਰ ਲਓ। ਉਹ ਰਾਜਾ ਨਹੀਂ ਮੰਨਿਆ ਤਾਂ ਇਹਨਾਂ ਨੇ ਉਸ ਰਾਜੇ ਨਾਲ ਭਿਆਨਕ ਯੁੱਧ ਕੀਤਾ। ਉਸ ਰਾਜੇ ਦੀ ਬਹੁਤ ਸਾਰੀ ਸੈਨਾ ਮਾਰੀ ਗਈ ਸੀ, ਤਾਂ ਉਸ ਰਾਜੇ ਨੇ ਇਹਨਾਂ ਦੇ ਰਾਜ ਦਾ ਭੋਜਨ ਖਾਣਾ ਮੰਨ ਲਿਆ ਸੀ। ਉਹ ਰਾਜਾ ਜਦ ਆਪਣੇ ਲਾਮ ਲਸ਼ਕਰ ਨਾਲ ਭੋਜਨ ਖਾਣ ਲਈ ਆਇਆ, ਉਸਨੇ ਵੇਖਿਆ ਕਿ ਸਾਰਾ ਭੋਜਨ ਬਾਸੀ ਅਤੇ ਠੰਡਾ ਹੈ। ਘੋੜਿਆਂ ਲਈ ਦਿੱਤਾ ਚਾਰਾ ਵੀ ਚੱਬਿਆ ਹੋਇਆ ਸੀ। ਉਸ ਰਾਜੇ ਨੇ ਇਸ ਦਾ ਕਾਰਨ ਪੁੱਛਿਆ ਤਾਂ ਕੀੜ ਨਗਰ ਦੇ ਰਾਜੇ ਨੇ ਕਿਹਾ ਕਿ ਤੇਰੇ ਤੋਂ ਪਹਿਲਾਂ ਇੱਕ ਹੋਰ ਬਹੁਤ ਵੱਡਾ ਰਾਜਾ ਆਇਆ ਸੀ, ਉਸ ਨੂੰ ਭੋਜਨ ਕਰਵਾਇਆ ਤਾਂ ਇਹ ਭੋਜਨ ਉਸ ਦੀਆਂ ਫੌਜਾਂ ਤੋਂ ਅਤੇ ਘੋੜਿਆਂ ਤੋਂ ਬਚ ਗਿਆ ਸੀ। ਸੱਚਮੁੱਚ ਜਦ ਉਸ ਰਾਜੇ ਨੇ ਵੇਖਿਆ ਤਾਂ ਉੱਥੇ ਭੋਜਨ ਅਤੇ ਚਾਰੇ ਦੀ ਵੱਡੀ ਮਾਤਰਾ ਵਿੱਚ ਬਚਿਆ ਹੋਇਆ ਸੀ। ਇਸ ਸਾਰੇ ਪ੍ਰਸੰਗ ਨੂੰ ਸਪਸ਼ਟ ਕਰਨ ਲਈ ਗੁਰੂ ਜੀ ਨੇ ਇੱਕ ਸ਼ਲੋਕ ਉਚਾਰਿਆ ਸੀ। ਸ਼ਲੋਕ ਮਹੱਲਾ ਪਹਿਲਾ। ਨਾਨਕ ਢੇਰੀ ਢਹਿ ਪਈ ਮਿੱਟੀ ਸੰਦਾਂ ਕੋਟ, ਭੀਤਰ ਚੋਰ ਬਹਾਲਿਆ ਖੋਟ ਵੇ ਜੀਆ ਖੋਟ।
ਜਿਸ ਦਾ ਅਰਥ ਹੈ ਕਿ ਇਹ ਸਰੀਰ ਮਿੱਟੀ ਦਾ ਕਿਲਾ ਹੈ, ਅਖੀਰ ਮਿੱਟੀ ਦੀ ਉਸਾਰੀ ਢਹਿ ਜਾਂਦੀ ਹੈ। ਇਹ ਮਨ ਸਦਾ ਖੋਟੇ ਕਰਮ ਕਰਦਾ ਰਹਿੰਦਾ ਹੈ, ਜਿਸ ਚੋਰ ਮਨ ਨੂੰ ਅਸੀਂ ਆਪਣੇ ਅੰਦਰ ਬਿਠਾਇਆ ਹੋਇਆ ਹੈ। ਗੁਰੂ ਜੀ ਨੇ ਦੱਸਿਆ ਕਿ ਮਨੁੱਖ ਰਾਜ, ਕਿਲੇ, ਲਸ਼ਕਰ, ਹਾਥੀ, ਘੋੜੇ ਰੱਖ ਕੇ ਹੰਕਾਰ ਤਾਂ ਬਹੁਤ ਕਰਦਾ ਹੈ, ਪਰ ਅੰਤ ਸਮੇਂ ਇਹ ਸਭ ਮਿੱਟੀ ਹੋ ਜਾਂਦਾ ਹੈ। ਭਾਈ ਮਰਦਾਨਾ ਜੀ ਨੇ ਉਹਨਾਂ ਲੋਕਾਂ ਦੀ ਬੇਕਿਰਕੀ ਨਾਲ ਸਭ ਤਰ੍ਹਾਂ ਦਾ ਭੋਜਨ ਖਾਣ ਦਾ ਕਾਰਨ ਗੁਰੂ ਜੀ ਕੋਲੋਂ ਪੁੱਛਿਆ ਤਾਂ ਗੁਰੂ ਜੀ ਨੇ ਇੱਕ ਹੋਰ ਸ਼ਲੋਕ ਦਾ ਉਚਾਰਨ ਕੀਤਾ ਸੀ। ਸ਼ਲੋਕ ਮਹੱਲਾ ਪਹਿਲਾ। ਸ਼ੀਂਹਾਂ ਬਾਜਾਂ ਚਰਗਾਂ ਕੂਹੀਆਂ, ਇਨ੍ਹਾਂ ਖਵਾਲੇ ਘਾਹ। ਘਾਹ ਖਾਣ ਤਿਨਾ ਮਾਸ ਖਵਾਲੇ, ਇਹ ਚਲਾਏ ਰਾਹ। ਨਦੀਆਂ ਵਿੱਚ ਟਿੱਬੇ ਦਿਖਾਲੇ, ਥਲੀਂ ਕਰੇ ਅਸਗਾਹ। ਕੀੜਾ ਥਾਪ ਦਏ ਪਾਤਸ਼ਾਹੀ, ਲਸ਼ਕਰ ਕਰੇ ਸਵਾਹ। ਜੇਤੇ ਜੀ ਜੀਵ ਤੇ ਲੈ ਸਾਹਾ, ਜਵਾਲੇ ਤਾਂ ਕੇ ਅਸਾਹ। ਨਾਨਕ ਜਿਉ ਜਿਉ ਸੱਚੇ ਭਾਵੇ, ਤਿਉ ਤਿਉ ਦੇ ਗਰਾਹ। ਪਰਮਾਤਮਾ ਮਾਸੀ ਮਾਸਾਹਾਰੀ ਜੀਵਾਂ, ਸ਼ੇਰ, ਬਾਜਾਂ, ਚਰਗਾਂ ਅਤੇ ਕੂਹੀਆਂ ਨੂੰ ਘਾਹ ਖਵਾ ਦਿੰਦਾ ਹੈ, ਸ਼ਾਕਾਹਾਰੀ ਜੀਵਾਂ ਨੂੰ ਮਾਸ ਖਵਾ ਦਿੰਦਾ ਹੈ। ਨਦੀਆਂ ਦੇ ਸਥਾਨ ਤੇ ਟਿੱਬੇ ਅਤੇ ਥਲਾਂ ਦੇ ਸਥਾਨ ਤੇ ਨਦੀਆਂ ਵਗਾ ਦਿੰਦਾ ਹੈ। ਜਿਹੜੇ ਜੀਅ ਸਾਹ ਦੇ ਆਸਰੇ ਜਿਉਂਦੇ ਹਨ, ਉਹਨਾਂ ਨੂੰ ਸਾਹ ਤੋਂ ਬਗੈਰ ਵੀ ਜਿਉਂਦੇ ਰੱਖ ਸਕਦਾ ਹੈ। ਜਿਵੇਂ ਪਰਮਾਤਮਾ ਨੂੰ ਭਾਉਂਦਾ ਹੈ, ਉਸ ਤਰ੍ਹਾਂ ਦਾ ਉਹ ਜੀਵਾਂ ਨੂੰ ਭੋਜਨ ਦਿੰਦਾ ਹੈ। ਇਹ ਸੁਣ ਕੇ ਭਾਈ ਮਰਦਾਨਾ ਜੀ ਦੀ ਤਸੱਲੀ ਹੋ ਗਈ। ਗੁਰੂ ਜੀ ਨੇ ਉੱਥੋਂ ਅੱਗੇ ਲਈ ਚਾਲੇ ਪਾ ਦਿੱਤੇ ਸਨ। ਸਮਾਂ ਪਾ ਕੇ ਕੀੜ ਲੋਕਾਂ ਦਾ ਰਾਜ ਸਮਾਪਤ ਹੋ ਗਿਆ ਸੀ। ਉੱਥੋਂ ਦੇ ਪੁਰਾਤਨ ਸ਼ਿਵ ਮੰਦਰ ਬੈਜਨਾਥ ਦੇ ਨਾਮ ਤੇ ਕੀੜ ਨਗਰ ਦਾ ਨਾਮ ਬਦਲ ਕੇ ਬੈਜਨਾਥ ਰੱਖ ਦਿੱਤਾ ਸੀ। ਇਹ ਨਗਰ ਹਿਮਾਚਲ ਪ੍ਰਦੇਸ਼ ਵਿੱਚ ਕਾਂਗੜਾ ਦੇ ਨਜ਼ਦੀਕ ਹੈ। ਗੁਰ ਇਤਿਹਾਸ ਸੁਣਾਉਂਦਿਆਂ ਮੇਰੇ ਕੋਲੋਂ ਬਹੁਤ ਸਾਰੀਆਂ ਭੁੱਲਾਂ ਹੋ ਜਾਂਦੀਆਂ ਹਨ। ਗੁਰੂ ਜੀ ਅਤੇ ਗੁਰੂ ਕੀ ਸੰਗਤ ਬਖਸ਼ਣਹਾਰ ਹੈ, ਬਖਸ਼ ਦੇਣਾ। ਇਹ ਸਾਖੀ ਅੱਗੇ ਹੋਰ ਸੰਗਤਾਂ ਨੂੰ ਸ਼ੇਅਰ ਕਰ ਦੇਣੀ ਅਤੇ ਚੈਨਲ ਸਬਸਕ੍ਰਾਈਬ ਕਰ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।